ਹਾਂਜੀ ਲੱਗਦੇ ਨੇ ਮੇਰਾ ਨਾਮ ਅਰਮਨ ਕੁਮਾਰਾ ਜੀ ਕੀ ਨਾਮ ਉਹਨਾਂ ਦਾ ਉਹਨਾਂ ਦਾ ਨਾਮ ਮਾਸ਼ੱਲਾ ਰੱਬ ਕੀ ਗੱਲ ਹੋਈ ਹੈ ਵੀ ਭਾਜੀ ਆਪਣੇ ਨਾਲ ਮਲੋ ਇਹ ਸਾਡੇ ਕੋਲ ਹੀ ਰਹਿੰਦੇ ਨੇ ਇਹ ਆਪਣੇ ਘਰ ਵਾਲੋਂ ਆਉਂਦੇ ਪਏ ਹੀ ਤੇ ਉਹਨਾਂ ਦਾ ਕੁੱਤਾ ਜਿਹੜਾ ਪਹਿਲਾਂ ਰੱਖਿਆ ਵਾ ਘੱਟੋ ਘਾਟ 20 25 ਬੰਦਿਆਂ ਨੂੰ ਦੰਦ ਲਾਹਾੜੇ ਨੇ ਇਹ ਜਿਹੜਾ ਸਾਡਾ ਗਵੰਡੀ ਆ ਇਹ ਕੁੱਤਾ ਵੀ ਮੇਰੇ ਸਣਾ ਕੋਈ ਪਿੱਟ ਬੋਲਾ ਸ਼ਾਦਨ ਇਹਦਾ ਨਸਲ ਦਾ ਕੁੱਤਾ ਵਾ ਇਹ ਘੱਟੋ ਘਾਟ ਵੀ 20 25 ਨੂੰ ਦੰਦ ਲਾਏ ਨੇ ਸਾਰੇ ਪਿੰਡ ਨੇ ਕਿਹਾ ਕਿ ਕੁੱਤਾ ਨਾ ਰੱਖ ਵੀ ਇਥੇ ਕਿ ਕੁੱਤਾ ਤੂੰ ਆਪਣਾ ਮਤਲਬ ਇਹ ਕੁੱਤਾ ਘਰਾਂ ਚ ਰੱਖਣ ਵਾਲਾ ਨਹੀਂ ਹੈਗਾ ਮਤਲਬ ਸਾਡੇ ਘਰ ਹੀ ਬੱਚੇ ਨੇ ਮਤਲਬ ਛੋਟੇ ਛੋਟੇ ਬੱਚੇ ਨੇ ਮੇਰੇ ਮਤਲਬ 4 ਦੇ ਬੱਚੇ ਸਾਡੇ ਘਰ ਹੀ ਨੇ ਤੇ ਕਿ 20 22 ਬੱਚੇ ਸਾਡੇ ਘਰ ਟਿਊਸ਼ਨ ਪੜਨ ਆਉਂਦੇ ਨੇ ਇਹਨਾਂ ਨੂੰ ਬੜੀ ਯਾਰੀ ਕਰਕੇ ਭਾਈ ਇਹ ਕੁੱਤਾ ਰੱਖਣ ਵਾਲਾ ਘਰ ਚ ਨਹੀਂ ਪਰ ਫਿਰ ਵੀ ਇਹਨਾਂ ਦਾ ਮਤਲਬ ਜਿੰਨਾ ਪੈਸੇ ਦਾ ਹੰਗਾਰ ਨਹੀਂ ਬੰਦੇ ਨੂੰ ਹੁੰਦਾ ਕਿ ਮਤਲਬ ਮੈਂ ਆਕੜਾ ਮੇਰੀ ਮੈਂ ਰੱਖਣਾ ਹੀ ਰੱਖਣਾ ਮੈਂ ਆਹ ਕਰ ਦੇਣਾ ਮੈਂ ਯੂ ਕਰ ਦੇਣਾ ਮੈਂ ਤੇ ਅੱਜ ਇਹ ਆਪਣੇ ਆਪਣੇ ਘਰ ਨੂੰ ਆਉਂਦਾ ਪਿਆ ਤਾਂ ਰੋਟੀ ਖਾਣਾ ਆਉਂਦਾ ਪਿਆ ਤੇ ਬਾਹਰੋਂ ਤੇ ਮਤਲਬ ਜਿੱਦਾ ਬਾਹਰੋਂ ਦੁਕਾਨ ਵਾਲ ਨੂੰ ਤੇ ਆਪਣੇ ਘਰ ਵਾਲੋਂ ਲੱਗਾ ਵਾ ਇਹਨਾਂ ਦੇ ਕੁੱਤਾ ਇਹਦਾ ਹੀ ਖੁੱਲਾ ਵਾ ਆਣ ਕੇ ਤਾਂ ਮਨ ਲੋ ਵਟਾ ਲਿਆ ਵਾ ਮੈਂ ਤਾਂ ਮਨ ਲੋ ਮੇਰੀ ਭਾਬੀ ਨੇ ਮਨ ਲੋ ਛਡਾਇਆ ਵਾ ਕਿੱਦਾਂ ਛਡਾਇਆ ਅਸੀਂ ਤਾਂ ਪਾਜੀ ਕੋਲ ਕੋਲ ਕੇ ਛਡਾਇਆ ਕੁੱਤਾ ਤੁਹਾਨੂੰ ਦੱਸੰਦਿਆਂ ਵਾਂ ਪਰ ਇੱਕ ਵਾਰੀ ਇਹੋ ਜਿਹੇ ਬੰਦੇ ਦਾ ਜਲੂਸ ਜਰੂਰ ਨਿਕਲਣਾ ਚਾਹੀਦਾ ਕਿ ਜਿਹੜੇ ਬੰਦੇ ਇਹੋ ਜਿਹਾ ਕੰਮ ਕਰਦੇ ਨੇ ਸਰਕਾਰ ਵੱਲੋਂ ਹੁਣ ਚਾਹੀਦੀ ਵੀ ਲੱਗ ਹਾਂ ਬਿਲਕੁਲ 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 ਪਾਜੀ ਕਾਰਵਾਈ ਹੋਣੀ ਚਾਹੀਦੀ ਕਿ ਆਉਣ ਵਾਲੇ ਸਮੇਂ 'ਚ ਲੋਕਾਂ ਨੂੰ ਪਤਾ ਲੱਗੇ ਕਿ ਇਹੋ ਜਿਹੇ ਕੁੱਤੇ ਘਰਾਂ 'ਚ ਰੱਖਣ ਵਾਲੇ ਹੈਗੇ ਗੱਲ ਇਹ ਪਾਜੀ ਤੁਸੀਂ ਵੇਖੋ ਸਹੀ ਸਾਰਾ ਆ ਤਾਂ ਹੁ ਅਤ ਆ ਇਥੋਂ ਆ ਬਲੱਡ ਨਹੀਂ ਬੰਦ ਹੁੰਦਿਆ ਇੱਥੇ ਆ ਸਿਰ ਦੇ ਵਿੱਚ ਆ ਮਿਸਨਾ ਇਧਰ ਲਈ ਬਾਹ ਸਾਰੀ ਖਾਦੀ ਆ ਪੈਰ ਸਾਰਾ ਖਾਦਾ ਵਾ ਪੇਸ਼ੈਂਟ ਹਰਚੋਵਾਲ ਤੋਂ ਰੈਫਰ ਹੋ ਕੇ ਆਇਆ ਡੌਗ ਬਾਈਟ ਦੀ ਸਟਿਚ ਨਾਲ ਆਇਆ ਹੈ ਕੈਟੇਗਰੀ 3 ਜ਼ਖਮ ਹੈ ਨਾ ਤੇ ਕੈਟੇਗਰੀ 3 ਦਾ ਮਤਲਬ ਹੈ ਕਿ ਥੋੜੇ ਡੂੰਗੇ ਜ਼ਖਮ ਹੈ ਤੇ ਖੂਨ ਕਾਫੀ ਨਿਕਲੇ ਹੋਇਆ ਉਹਨਾਂ ਦੇ ਸਰ ਕਿੰਨੇ ਸਟਿਚ ਲੱਗੇ ਹੁੰਦਾ ਕਦੇ ਇਹਦੇ ਵੈਸੀ ਆਪਾਂ ਡੌਗ ਬਾਈਟ ਦੀ ਸਟਿਚ ਨਹੀਂ ਲਾਣੇ ਹੁੰਦੇ ਪਰ ਫੇਰ ਵੀ ਆਪਾਂ ਇੱਕ ਇੱਕ ਸਟਿਚ ਲਾਣੇ ਲਾਇਆ ਹੈ ਕਿਉਂਕਿ ਜ਼ਖਮ ਥੋੜਾ ਡੂੰਗਾ ਹੀ ਤੇ ਬਲੀਡਿੰਗ ਜ਼ਿਆਦਾ ਹੁੰਦੀ ਵੀ ਤਾਂ ਕਰਕੇ ਢਿੱਲੇ ਢਿੱਲੇ ਜਿਆ ਕਿ ਇੱਕਿਆਂ ਦੋ ਸਟਿਚਸ ਲਗਾਏ ਨੇ ਆਪਾਂ ਇਹਨਾਂ ਦੇ ਜ਼ਖਮ ਦੇ ਇਹ ਦੱਸਿਆ ਜੀ ਜਿਹੜੇ ਕੱਟ ਹੈ ਕਿਨੇ ਕਿਸ ਤਰ੍ਹਾਂ ਦਾ ਲੋਗ ਹੈਗਾ ਕਿਹੜਾ ਨਹੀਂ ਇਹਨਾਂ ਦੇ ਹਿਸਾਬ ਨਾਲ ਜਿਹੜੇ ਇਹਨਾਂ ਦੇ ਫੈਮਿਲੀ ਵਾਲੇ ਕਹਿ ਰਹੇ ਨੇ ਉਹ ਤਾਂ ਪਿਟਬੁੱਲ ਕਹਿ ਰਹੇ ਪਰ ਸਾਨੂੰ ਇਹ ਜ਼ਖਮ ਤੋਂ ਨਹੀਂ ਪਤਾ ਲੱਗ ਸਕਦਾ ਜੀ ਕਿ ਕਿਹੜੇ ਕਿਹੜੇ ਕੁੱਤੇ ਨੇ ਵੱਟਿਆ ਹੋ ਹੋ ਕੀ ਕਰਵਾਂਗੇ ਕਿਸੇ ਨੂੰ ਆਪਾਂ ਇਹਨਾਂ ਦੇ ਜਿਹੜਾ ਕੁੱਤੇ ਦੇ ਕੱਟੇ ਵਾਲਾ ਟੀਕਾ ਲਗਾਤਾ ਆ ਕੱਟੀ ਹੋ ਗਈ ਹੈ